ਦਸ਼ਮੇਸ਼ ਤਰਨਾ ਦਲ ਲੁਧਿਆਣੇ ਵਾਲੇ, ਉਹ ਵੀ ਆਪਣੇ ਅਰਾਕੀ ਤੇ ਸਵਾਰ ਹੋ ਕੇ।
ਹਾਂਜੀ, ਥੋੜ੍ਹੀ ਦੇਰ ਤੱਕ ਹੀ ਘੋੜੇ ਦੀ ਦੌੜ ਆਰੰਭ ਹੋ ਜਾ। ਬੱਦਲ ਸਾਂਝੇ ਕਰ ਰਹੇ ਨੇ ਤੇ ਸਾਰੀ ਹੀ ਸੰਗਤ ਨੂੰ ਬੇਨਤੀ ਹੈ ਭਾਈ, ਆਪ ਸੰਗਤਾਂ ਪੰਡਾਲ ਦੇ ਵਿੱਚ, ਜਿੰਨੇ ਵੀ ਗਰਾਊਂਡ ਦੇ ਵਿੱਚ ਸੰਗਤ ਹੈ, ਉਹ ਬੈਰੀਕੇਡ ਤੋਂ ਬਾਹਰਲੇ ਪਾਸੇ ਹੋ ਜਾਓ ਤਾਂ ਜੋ ਆਪਾਂ ਘੋੜੇ ਦੀ ਦੌੜਾਂ ਆਰੰਭ ਕਰਵਾ ਸਕੀਏ।
ਹੋ ਕੇ ਇੱਕ ਘੋੜੇ ਤੇ ਨੇਜੇ ਦੇ ਨਾਲ ਕਿੱਲਾ ਪੱਟ ਕੇ ਲਿਜਾਣਾ ਹੈ ਔਰ ਦੋ ਦੋ ਘੋੜਿਆਂ ਤੇ ਚਾਰ ਚਾਰ, ਛੇ ਛੇ। ਸਤਿਗੁਰੂ ਪਾਤਸ਼ਾਹ ਜੀ ਦੀਆਂ ਉਹ ਬਖਸ਼ਿਸ਼ਾਂ, ਉਹ ਖੇਡਾਂ ਨੂੰ ਆਪ ਜੀ ਨੂੰ ਮੁੜ ਦਰਸ਼ਨ ਕਰਾਉਣੇ ਹਨ। ਆਓ, ਥੋੜ੍ਹੇ ਹੀ ਸਮੇਂ ਦੇ ਵਿੱਚ ਜੋ ਘੋੜ ਦੌੜ ਸ਼ੁਰੂ ਹੋਣ ਵਾਲੀ ਹੈ, ਸੰਗਤ ਹੋ ਜਾਵੇ।
ਸਤਿ ਸ੍ਰੀ ਅਕਾਲ। ਹਾਂਜੀ, ਆ ਬੱਚੇ ਪਾਸੇ।
ਓਏ ਆਪਣਾ ਸਿੰਘ ਵੇਖੀ ਕਿਹੜਾ ਓਏ।
ਆ ਕੈਮਰੇ ਵਾਲੇ ਮੋਬਾਈਲ ਵਾਲਿਆਂ ਨੂੰ ਬੇਨਤੀ ਹੈ, ਮੁੜ ਕੇ ਨਾ ਕਿ ਲੱਤ ਵੱਜੀ ਘੋੜੇ ਨਾ ਘੋੜ ਕੱਢੋ ਹੌਲੀ ਹੌਲੀ।
ਆਓ ਪ੍ਰੇਮ ਦੇ ਨਾਲ ਸੰਗੋ, ਆਪ ਜੀ ਦਰਸ਼ਨ ਕਰ ਰਹੇ ਹੋ ਮਹਾਨ ਮੱਲਾ ਜੋ ਖੇਡਾਂ ਸ਼ੁਰੂ ਹੋ ਚੁੱਕੀਆਂ। ਦੇਖੋ, ਗੁਰੂ ਕਾ ਸਿੰਘ ਘੋੜੇ ਦਾ ਪੰਥ ਹੁਣ ਸਟੇਡੀਅਮ ਵਿਖੇ ਪਹੁੰਚ ਕੇ ਆਪ ਜੀ ਨੂੰ ਘੋੜਸਵਾਰੀ ਦੇ ਜੌਹਰ ਦਿਖਾ ਰਿਹਾ। ਦਸ਼ਮੇਸ਼ ਤਰਨਾ ਦਲ ਲੁਧਿਆਣੇ ਵਾਲੇ ਬਹੁਤ ਹੀ ਸਤਿਕਾਰਯੋਗ, ਇਸੇ ਤਰ੍ਹਾਂ ਬਾਬਾ ਬਲਦੇਵ
ਬਹੁਤ ਹੀ ਸਤਿਕਾਰਯੋਗ ਰੋਮ ਮਹਾਂਪੁਰਖਾਂ ਦੇ ਨਾਲ ਕਿਤੇ ਭਾਈਵਾਨ ਦੇ
ਸਾਰੇ ਜਾਵੇ, ਸ਼ਹੀਦਾਂ ਸਿੰਘਾਂ ਨੂੰ ਭਾਵੇ, ਨਿਹਾਲ ਹੋ ਜਾਵੇ। ਜੀ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ ਵੀ ਬਚਨ ਪੂਰੇ ਕੀਤੇ। ਸਵਾ ਲੱਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਸੂਰਾ ਸੋ ਪਹਿਚਾਨੀਐ, ਜੋ ਲੜੈ ਦੀਨ ਕੇ ਹੇਤ। ਪੁਰਜਾ ਪੁਰਜਾ ਕੱਟ ਮਰੈ, ਕਬਹੂ ਨਾ ਛਾਡੈ ਖੇਤ। ਕਲਗੀਧਰ ਪਾਤਸ਼ਾਹ ਜੀ ਨੇ ਖਾਲਸੇ ਨੂੰ ਸਾਜਿਆ, ਨਵਾਜਿਆ ਔਰ ਅੱਜ ਆਪ ਜੀ ਉਹ ਖਾਲਸੇ ਦੇ ਦਰਸ਼ਨ ਕਰ ਰਹੇ ਹੋ, ਉਹ ਗੁਰੂ ਕੇ ਪੰਥ ਦੇ ਦਰਸ਼ਨ ਕਰ ਰਹੇ ਹੋ। ਨਿਸ਼ਾਨਾਂ ਨਗਾਰਿਆਂ ਦੇ ਨਾਲ ਤਿਆਰ ਬਰ ਤਿਆਰ ਘੋੜਿਆਂ ਤੇ ਸਵਾਰ ਹੋ ਕੇ ਗੁਰੂ ਕਾ ਖਾਲਸਾ ਪੰਥ, ਸ਼੍ਰੋਮਣੀ ਪੰਥ ਅਕਾਲੀ, ਬੁੱਢਾ ਦਲ ਪੰਜਵਾਂ ਤਖਤ ਤੇ ਸਮੁੱਚਾ, ਗੁਰੂ ਕੀਆਂ ਲਾਡਲੀਆਂ ਨਿਹੰਗ ਸਿੰਘ ਜਥੇਬੰਦੀਆਂ ਤਰਨੇ ਦਲ ਜੋ ਆਪ ਜੀ ਮਹੱਲੇ ਦੇ ਵਿੱਚ ਆਨੰਦ ਮਾਣ ਰਹੇ ਹੋ। ਆਓ ਹੁਣ ਆਪ ਜੀ ਨੂੰ ਇੱਕ ਕਵਿਤਾ ਦੇ ਨਾਲ ਗੁਰੂ ਕਾ ਸਿੰਘ ਪਿਆਰਾ ਨਿਹਾਲ ਕਰੇ ਹੁੰਦੀ ਸੀ, ਉਹਦੇ ਨਾਲ ਨਾਲ ਗੁਰਬਾਣੀ ਦਾ ਉਚਾਰਨ ਵੀ ਹੁੰਦਾ ਸੀ। ਇਹ ਨਹੀਂ ਸੀ ਕਿ ਖਾਲਸਾ ਜਦੋਂ ਜੰਗ ਕਰਦਾ ਹੈ, ਉਦੋਂ ਗੁਰਬਾਣੀ ਨੂੰ। ਇਸੇ ਤਰ੍ਹਾਂ ਹੁਣ ਗੁਰੂ ਕੇ ਪਿਆਰੇ ਨਾਲੇ ਘੌੜ-ਦੌੜ ਕਰ ਰਹੇ ਨੇ, ਨਾਲੇ ਆਪ ਜੀ ਨੂੰ ਉਹ ਗੁਰਬਾਣੀ, ਉਹ ਛੰਦਾਂ ਦੇ ਨਾਲ। ਸ਼ੇਰ ਸਿੰਘ ਜੀ ਤਰਨਾ ਦਲ, ਉਹ ਵੀ ਆਪਣੀਆਂ ਹਾਜ਼ਰੀਆਂ ਫੌਜਾਂ ਸਮੇਤ ਭਰ ਰਹੇ ਨੇ। ਹਰਿਆਣੇ ਵਾਲੇ ਉਹ ਵੀ, ਹਾਂ, ਇਸੇ ਤਰ੍ਹਾਂ ਹੋਰ ਵੀ ਦੁਨੀਆ ਮਹਾਨ ਸੰਤ ਸਾਰੇ ਹੀ ਪ੍ਰੇਮੀ ਜੋ
ਨਾਲ ਕੁਰਬਾਨੀਆਂ ਦੇ। ਮਹਾਰਾਜ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦੱਖਣ ਪ੍ਰਦੇਸ਼ ਦੀ ਧਰਤੀ ਤੋਂ ਬਾਬਾ ਬੰਦੇਵ ਸਿੰਘ ਜੀ, ਗੁਰੂ ਅੰਗਦ ਸਾਹਿਬ ਜੀ ਦੀ ਬਖਸ਼ਿਸ਼ ਦੇ ਵਿੱਚੋਂ ਉਹਨਾਂ ਨੂੰ ਨਿਸ਼ਾਨ ਤੇ ਨਗਾਰੇ, ਪੰਜ ਸਿੰਘਾਂ ਦਾ ਜਥਾ ਦੇ ਕੇ, ਇਸ ਤਰ੍ਹਾਂ ਗੁਰੂ ਦੇ ਪੰਥ ਖਾਲਸੇ ਦੇ ਵੈਰੀਆਂ ਨੂੰ ਸੋਧੇ ਲਾਏ, ਗਿਣ ਗਿਣ ਕੇ ਬਦਲੇ ਲਏ, ਦੋਖੀਆਂ ਨਿੰਦਕਾਂ ਦੁਸ਼ਟਾਂ ਦਾ ਨਾਸ਼ ਕੀਤਾ। ਉਸ ਸਮੇਂ ਦੀ ਕਵਿਤਾ ਦਾਸ ਆਲਾ।
ਆਪ ਜੀ ਦਰਸ਼ਨ ਕਰ ਰਹੇ ਹੋ, ਵਾਹ। ਗੱਜ ਕੇ ਜੈਕਾਰੇ ਗਜਾਵੇ, ਸ਼ਹੀਦਾਂ ਨੂੰ ਭਾਵੇ। ਜਿੱਥੇ ਦੋ ਘੋੜੇ, ਚਾਰ ਘੋੜੇ ਭਜਾਏ ਗਏ ਨੇ, ਉੱਥੇ ਹੀ ਜੋ ਤਰਨਾ ਦਲ ਦੇ
ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਮਾਤਾ ਜੀ ਦੀ ਸ਼ਹੀਦੀ ਨੂੰ ਸਤਿਕਾਰਯੋਗ।
ਗੱਜ ਕੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ। ਨਾਲ ਬਾਬੇ ਬਕਾਲੇ ਵਾਲੇ ਔਰ ਇਸੇ ਤਰ੍ਹਾਂ ਬਹੁਤ ਸਤਿਕਾਰਯੋਗ ਬਾਬਾ ਬਲਵਿੰਦਰ ਸਿੰਘ ਜੀ ਮਹਿਤਾ ਚੌਕ, ਬਹੁਤ ਹੀ ਸਤਿਕਾਰਯੋਗ ਜੀ ਜਥੇਦਾਰ ਬਾਬਾ ਮੇਜਰ ਸਿੰਘ ਜੀ ਦਸ਼ਮੇਸ਼ ਤਰਨਾ ਦਲ ਸੋਢੀ ਲੁਧਿਆਣੇ ਵਾਲੇ, ਬਾਬਾ ਰਘਬੀਰ ਸਿੰਘ ਜੀ ਘਿਆਲੇ ਵਾਲੇ, ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਮਨਮੋਹਨ ਸਿੰਘ ਜੀ ਬਾਰਨ ਵਾਲੇ, ਬਹੁਤ ਹੀ ਸਤਿਕਾਰਯੋਗ ਬਾਬਾ ਰਾਜਾ ਰਾਜ ਸਿੰਘ ਜੀ ਅਰਬਾਂ ਖਰਬਾਂ, ਬਾਬਾ ਕੁਲਵਿੰਦਰ ਸਿੰਘ ਜੀ ਮਹਿਤਾ ਚੌਕ ਚੌਂਤੇ ਵਾਲੇ, ਸ਼ਹੀਦਾਂ ਬਾਬਾ ਉਦੇ ਸਿੰਘ ਜੀ ਤਰਨਾ ਦਲ ਦੇ ਮੁਖੀ ਜਥੇਦਾਰ ਬਾਬਾ ਜਸਪ੍ਰੀਤ ਸਿੰਘ ਜੀ ਕਪੂਰਥਲੇ ਵਾਲੇ, ਬਹੁਤ ਹੀ ਸਤਿਕਾਰਯੋਗ ਜਥੇਦਾਰ ਬਾਬਾ ਗੁਰਦੇਵ ਸਿੰਘ ਜੀ ਤਰਨਾ ਦਲ, ਬਾਬਾ ਬਲਦੇਵ ਸਿੰਘ ਜੀ ਵੱਲਾ, ਜਥੇਦਾਰ ਬਾਬਾ ਬਲਦੇਵ ਸਿੰਘ ਜੀ ਮੁਸਤਫਾਪੁਰ, ਇਸੇ ਤਰ੍ਹਾਂ ਸਾਰੀਆਂ ਹੀ ਕਮੇਟੀਆਂ ਔਰ ਬਾਬਾ ਬਲਵਿੰਦਰ ਸਿੰਘ ਜੀ ਤਰਨਾ ਦਲ।
ਸਾਰੇ ਆਨੰਦਮਾਨ ਫਕੀਰ ਗੁਰੂ ਕੀ ਲਾਡਲੀ ਫੌਜ ਤਿਆਰ ਬਰ ਤਿਆਰ ਗੱਤਕੇ ਦੇ ਜੌਹਰ ਦਿਖਾ ਰਹੇ ਹੈ। ਸੋ ਮੇਰੇ ਵੀਰਾਂ ਨੂੰ ਬੇਨਤੀ ਹੈ, ਘੇਰਾ ਥੋੜ੍ਹਾ ਖੁੱਲ੍ਹਾ ਕਰ ਲਓ ਤਾਂ ਜੋ ਸਾਰੀ ਸੰਗਤ।
ਖਾਲਸੇ ਦੀ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਜੀ ਚਮਕੌਰ ਦੀ ਗੜ੍ਹੀ ਦੇ ਵਿੱਚ ਲੰਘਦੇ ਹੋਏ ਦਮਦਮਾ ਸਾਹਿਬ ਔਰ ਹਜੂਰ ਸਾਹਿਬ ਦੀ
ਸਾਈਡ ਤਾਂ ਦੇ ਦਿਓ ਮਾੜੀ ਜਿਹੀ।
ਪਹੁੰਚ ਕੇ।
ਹੁਣ ਜੀ ਵਾਹਿਗੁਰੂ ਜੀ, ਇੱਥੋਂ ਸਮਾਪਤੀ ਆ। ਵਾਹਿਗੁਰੂ। ਪਰ ਗੱਡੀ ਬਾਹਰ ਹੀ ਲਾ ਦੇਣੀ ਆ।
ਗੇਟ ਰਹਿਣ ਦੇਣਾ ਵਿੱਚ ਹੀ ਫਿਰ, ਹਨਾ?